ਸਮਰਾਲਾ ਨੇੜਲੇ ਪਿੰਡ ਟੋਡਰਪੁਰ ਵਿੱਚ ਇੱਕ ਦੋਸਤ ਵੱਲੋਂ ਆਪਣੇ ਹੀ ਦੋਸਤ ਨੂੰ ਇੱਕ ਜ਼ਹਿਰੀਲਾ ਪਦਾਰਥ ਦੇ ਦਿੱਤਾ, ਜਿਸ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬਿਕਰਮਜੀਤ ਸਿੰਘ ਉਰਫ ਵਿੱਕੀ ਵਾਸੀ ਪਿੰਡ ਅਮਰਗੜ੍ਹ, ਥਾਣਾ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਜੋਂ ਹੋਈ। ਸਮਰਾਲਾ ਪੁਲਿਸ ਵੱਲੋਂ ਮੁਲਜ਼ਮ ਜੁਝਾਰ ਸਿੰਘ ਨੂੰ ਗ੍ਰਿਫਤਾਰ ਕਰ ਮੁਕੱਦਮਾ ਦਰਜ ਕਰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਸੰਬੰਧੀ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਜੀ, ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਵੀ ਰਾਜਵੰਤ ਕੌਰ ਆ, ਪਤਨੀ ਬਿਕਰਮਜੀਤ ਸਿੰਘ ਇਲਿਸ ਵਿੱਕੀ, ਪਿੰਡ ਇਹਨਾਂ ਦਾ ਅਮਰਗੜ੍ਹ ਆ, ਥਾਣਾ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਵੀ ਮੇਰਾ ਪਤੀ ਘਰੇ ਹਾਜ਼ਰ ਸੀ ਵਕਤ ਸਾਢੇ ਕੁ ਦਸ ਵਜੇ ਉਹਦਾ ਦੋਸਤੀ ਜੁਝਾਰ ਸਿੰਘ, ਉਹਨੂੰ ਨਿਕਨੇਮ ਚਿੱਟੂ ਵੀ ਕਹਿੰਦੇ ਆ, ਪੁੱਤਰ ਕਿਸ਼ਨ ਸਿੰਘ, ਇਹ ਨਾਨੋਵਾਲ ਕਲਾਂ ਦਾ ਜੀ, ਇਹ ਵੀ ਥਾਣਾ ਖਮਾਣੋ 'ਚ ਪੈਂਦਾ, ਵੀ ਉਹਨੂੰ ਮੋਟਰਸਾਈਕਲ ਤੇ ਲੈ ਗਿਆ। ਅੱਗੇ ਉਹਨਾਂ ਨੇ ਮਤਲਬ ਮੋਟਰਸਾਈਕਲ ਤੇ ਸਵਾਰ ਹੋ ਕੇ ਸਾਡੇ ਇੱਧਰ ਹਦੂਦ ਪਿੰਡ ਟੋਡਰਪੁਰ ਪਹੁੰਚ ਗਏ। ਉੱਥੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ, ਜਿਹਦੀ ਮੌਕੇ ਤੇ ਮੌਤ ਹੋ ਗਈ। ਤੇ ਫਿਰ ਇਹ ਸਾਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਮਿਲੀ। ਉਹਨਾਂ ਨੇ ਤੁਰੰਤ ਬਚਾਉਣ ਦੀ ਕੋਸ਼ਿਸ਼ ਕੀਤੀ, ਹਸਪੀਟਲ ਲੈ ਕੇ ਆ ਗਏ ਤਾਂ ਉਹਦੀ ਮੌਤ ਹੋ ਚੁੱਕੀ ਸੀ। ਅਸੀਂ ਸਟੇਟਮੈਂਟ ਲਿਖ ਕੇ ਐਫ I R ਦਰਜ ਕਰ ਦਿੱਤੀ ਆ, ਇੱਕ ਸੌ ਤਿੰਨ ਬੀ ਐਨ ਐਸ, ਥਾਣਾ ਸਮਰਾਲਾ। ਅੱਗੇ ਅਸੀਂ ਦੋਸ਼ੀ ਨੂੰ ਅੱਜ ਗ੍ਰਿਫਤਾਰ ਵੀ ਕਰ ਲਿਆ, ਜੁਝਾਰ ਸਿੰਘ ਨੂੰ ਜੀ।
ਸਰ, ਆਪਣੇ ਜਿਹੜਾ ਦੋਸ਼ੀ ਹੈ, ਇਹ ਕੋਈ ਨਸ਼ੇ ਕਰਨ ਦੇ ਆਦੀ ਵੀ ਸੀਗੇ ਜੀ?
ਜੀ, ਅੱਜ ਹੁਣ ਗ੍ਰਿਫਤਾਰ ਕਰਿਆ, ਕੱਲ੍ਹ ਨੂੰ ਇਹਦਾ ਬਕਾਇਦਾ ਮੈਡੀਕਲ ਕਰਾਵਾਂਗੇ, ਡੋਪ ਟੈਸਟ ਵੀ ਕਰਾਵਾਂਗੇ ਜੀ, ਉਹਦੇ ਵਿੱਚ ਸਾਰਾ ਸਾਹਮਣੇ ਆ ਜਾਊਗਾ ਜੀ।
ਇਹ ਮੁੱਢ ਮੁੱਢਲੀ ਜਾਂਚ ਦੇ ਵੀ ਆ, ਕੋਈ ਰੰਜਿਸ਼ ਸੀਗੀ ਜਾਂ ਜਿਹੜੀ ਜ਼ਹਿਰੀਲੀ ਚੀਜ਼ ਦੇਣ ਕਾਰਨ ਇਹਨੂੰ ਮਾਰਿਆ ਗਿਆ?
ਹੁਣ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰਿਆ, ਇਹਦੇ ਵਿੱਚੋਂ ਇਹਦੀ ਪੁੱਛਗਿੱਛ ਵੀ ਕਰਾਂਗੇ ਦੌਰਾਨੇ ਤਫਤੀਸ਼, ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਵੀ ਕੀ ਇਹਨਾਂ ਦੀ ਰੰਜਿਸ਼ ਸੀ, ਕੀ ਕਾਰਨ ਸੀ, ਵਜ੍ਹਾ ਕੀ ਸੀ ਇਹਨੂੰ ਮਾਰਨ ਦਾ, ਅੱਗੇ ਇਹਦੇ ਨਾਲ ਕੋਈ ਹੋਰ ਵਿਅਕਤੀ ਹੈਗਾ ਜਾਂ ਨਹੀਂ, ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ।
ਤੇ ਦੋਸ਼ੀ ਤੇ ਵੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਕੋਈ ਨਸ਼ੇ ਦਾ?
ਨਹੀਂ, ਇਹਦੇ ਤੇ ਅਜੇ ਰਿਕਾਰਡ ਕਢਾਉਣਾ, ਰਿਕਾਰਡ ਕਢਾ ਕੇ ਪਤਾ ਲੱਗ ਜਾਊਗਾ ਵੀ ਇਹ ਤੇ ਮੁਕੱਦਮਾ ਦਰਜ ਹੈ ਜਾਂ ਨਹੀਂ।